DSP ਨੇ ਜਿੰਨਾ ਕੁ ਪ੍ਰੀਲਿਮਿਨਰੀ ਪਤਾ ਲੱਗਾ ਸੀਆਰਪੀਐਫ ਚੋਂ ਉਹਨਾਂ ਦੀਆਂ ਜੋ ਇੱਥੇ ਹਾਲੀ ਪਤਾ ਲੱਗਾ ਜਿੰਨਾ ਕੁ ਸ਼ੁਰੂਆਤੀ ਵੀ ਉਹਨਾਂ ਦੇ ਦੋ ਮੈਰਿਜ ਕੋਈ ਉਸੇ ਨੂੰ ਲੈ ਕੇ ਉਹਨਾਂ ਦਾ ਝਗੜਾ ਉਸੇ ਚੋਂ ਪਹਿਲੀ ਮੀਆਂ ਬੀਵੀ ਨਾਲ ਚੱਲਦਾ ਸੀ।
ਸੀਆਰਪੀਐਫ।
ਅੱਜ ਕੋਈ ਉਹਨਾਂ ਦਾ ਝਗੜਾ ਹੋਇਆ ਵਾ ਤੇ ਇੱਥੇ ਹੀ ਸੜਕ ਤੇ ਹੀ ਉਹਨਾਂ ਦਾ ਕੋਈ ਗੱਲਬਾਤ ਕਰਕੇ ਤੇ ਜਦੋਂ ਵਾਪਸ ਜਾਣ ਲੱਗੇ ਆ, ਇਹਦੇ ਵਿੱਚ ਬਚਿੱਤਰ ਸਿੰਘ ਵੱਲੋਂ ਜਿਹੜੀ ਆਪਣੇ ਜਿਹੜਾ ਉਹਦਾ ਪਹਿਲਾ ਪਰਿਵਾਰੀ ਉੱਤੇ, ਹਾਂਜੀ, ਉਹਨਾਂ ਵੱਲੋਂ ਉਹਨਾਂ ਦੇ ਫਾਇਰਿੰਗ ਕਰ ਦਿੱਤੀ ਗਈ ਹੈ।
ਰਿਟਾਇਰਡ ਡੀਐਸਪੀ ਜਿਹੜਾ,
ਕਿਹਦੇ ਕਿਹਦੇ ਫਾਇਰਿੰਗ ਕੀਤੀ?
ਕਿਹਦੇ ਉੱਤੇ ਫਾਇਰਿੰਗ ਕੀਤੀ?
ਉਹਦੇ ਵਿੱਚ ਉਹਨਾਂ ਦੇ ਬੇਟੇ ਦੇ ਆ ਜੀ ਤੇ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੀ ਨੂੰਹ ਆ ਜੀ।
ਕਿੰਨੇ ਰਾਉਂਡ ਗੋਲੀ ਚੱਲੀ ਹੈ?
ਇਹ ਹਾਲੀ ਕਲੀਅਰ ਕਰ ਰਹੇ ਆ ਜੀ, ਹਾਲੀ ਸਰਚ ਕਰ ਰਹੇ ਆ ਮੌਕੇ ਦੀ।
ਹਸਪੀਟਲ ਦਾਖਲ ਹੈ ਸਾਰੇ?
ਉਹ ਜਿਹੜੇ ਇਹ ਇੰਜਰਡ ਨੇ, ਉਹ ਸਾਰਿਆਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਵਾ।
ਸਰ, ਇੱਥੇ ਨਾਕਾ ਲਗਾਇਆ ਗਿਆ ਸੀ ਤੁਹਾਡੇ ਵੱਲੋਂ ਕਹਿ ਰਹੇ?
ਉਹ ਸਾਰਾ ਰਾਉਂਡ ਅਪ ਕਰ ਲਿਆ ਗਿਆ ਬੰਦਾ ਜਿਹੜਾ ਵਾ।
ਜਿਹਨੇ ਗੋਲੀਆਂ ਚਲਾਈਆਂ ਸੀਆਰਪੀਐਫ ਦਾ ਹੈ ਕਿ ਪੰਜਾਬ ਪੁਲਿਸ ਦਾ?
ਉਹ ਨਹੀਂ, ਸੀਆਰਪੀਐਫ ਵਿੱਚ ਨੇ, ਉਹ ਰਾਉਂਡ ਅਪ ਕਰ ਲਿਆ ਗਿਆ ਵਾ। ਬੇਸਿਕਲੀ ਏਰੀਆ ਜਿਹੜਾ ਇਹ ਮਜੀਠਾ ਰੋਡ ਥਾਣੇ ਦਾ ਵਾ, ਬੰਦਾ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ ਵਾ।
ਸਰ, ਉਹ ਤੁਹਾਡੇ ਇੱਥੇ ਰਿਪੋਰਟ ਲਿਖਾਉਣਾ ਸੀ ਜਾਂ ਹਸਪਤਾਲ ਵਿੱਚ ਇਲਾਜ ਲੂਜ ਕਰਾਉਣਾ ਸੀ? ਕੀ ਹੈ
ਮੈਂ ਦੱਸ ਰਿਹਾ ਵੀ ਕੋਈ ਝਗੜੇ ਨੂੰ ਲੈ ਕੇ ਹਾਲੀ ਆਏ ਆ ਤੇ ਵਾਪਸ ਚਲੇ ਗਏ, ਸਾਡੇ ਕੋਲ ਰਿਪੋਰਟ ਕੋਈ ਨਹੀਂ ਹੋਈ, ਇੱਥੋਂ ਹੀ ਮੁੜ ਗਏ ਨੇ ਉਹ ਤੇ ਇੱਥੇ ਹੀ ਆ ਕੇ ਝਗੜਾ ਹੋਇਆ ਵਾ।
ਪਿਸਟਲ
ਤੇ
ਕੋਈ ਜਾਨੀ ਸਰ ਮੌਤ ਵੀ ਕਹਿੰਦੇ ਹੋਈ,
ਪਿਸਟਲ ਲਾਇਸੈਂਸੀ ਸੀ ਉਹਨਾਂ ਦੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ?
ਉਹ ਸਾਰੀਆਂ ਚੀਜ਼ਾਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਭ ਕਲੀਅਰ ਹੋ ਜਾਏਗਾ ਜੀ।
ਕਿਸੇ ਦੀ ਮੌਤ ਵੀ ਹੋਈ ਹੈ?
ਤੁਸੀਂ ਕਹਿ ਰਹੇ ਹੋ ਨਾ ਬੰਦਾ ਫੜਿਆ ਗਿਆ ਵਾ,
ਬੰਦਾ ਰਾਉਂਡ ਅਪ ਹੋ ਗਿਆ ਵਾ ਜੀ। ਹਾਲੀ ਮੈਂ ਦੱਸਿਆ ਵੀ ਤੁਹਾਨੂੰ ਜ਼ਿਆਦਾ ਇਹਦੇ ਵਿੱਚ ਜਿਹੜੀ ਡਿਟੇਲ ਆ, ਇਹ ਏਰੀਆ ਪੈਂਦਾ ਵਾ ਥਾਣਾ ਮਜੀਠਾ ਰੋਡ ਦਾ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਵੱਲੋਂ?
ਮੈਂ ਕਿਹਾ ਜੀ ਹਾਲੀ ਪ੍ਰੀਲਿਮਿਨਰੀ ਸਟੇਜ ਤੇ ਹੀ ਹੈਗਾ ਜੀ, ਤੁਹਾਨੂੰ ਸਾਰਾ ਕੁਝ ਬ੍ਰਦਰ ਐਡਮਿਟ ਕਰਵਾਇਆ ਗਿਆ ਵਾ, ਹਾਲੀ ਕੋਈ
ਕਿਸੇ ਦੀ ਮੌਤ ਵੀ ਹੋਈ ਹੈ? ਕਿੰਨੇ ਜਣੇ
ਗੋਲੀ ਕਿੱਥੇ ਲੱਗੀ ਸੀ? ਕਿੱਥੇ ਲੱਗੀ ਸਰ
ਐਸੀ ਨਹੀਂ ਹੈ।
ਕਿੰਨੇ ਜਣੇ
ਗੋਲੀ, ਕਿਹੜੀ ਜਗ੍ਹਾ ਤੇ?
ਬ੍ਰਦਰ ਐਡਮਿਟ ਕਰਵਾ ਦਿੱਤਾ ਗਿਆ ਵਾ, ਤਿੰਨ ਜਣੇ ਐਡਮਿਟ।
ਕਿੰਨੇ ਜਣੇ ਐਡਮਿਟ ਕਰਾਏ?
ਤਿੰਨਾਂ ਤੇ ਗੋਲੀਆਂ ਲੱਗੀਆਂ ਜੀ?
ਬ੍ਰਦਰ ਮੈਂ ਹਾਲੀ ਮੌਕੇ ਤੇ ਜਾਣਗੇ ਐਸਐਚਓ ਮਜੀਠਾ ਰੋਡ ਵੀ ਮੈਂ ਵੀ ਜਾਣਦਾ ਹਾਂ, ਫਿਰ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਫਰਦਰ ਅਸੀਂ ਸਟੇਟਮੈਂਟ ਦੇ ਸਕਦੇ ਜੀ।
ਠੀਕ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਬ੍ਰਦਰ ਮੈਂ ਦੱਸ ਰਿਹਾ ਵੀ ਮੌਕੇ ਤੇ ਜਿਹੜੇ ਐਸਐਚਓ ਮਜੀਠਾ ਰੋਡ ਨੇ ਆ ਚੁੱਕੇ ਨੇ, ਉਹਨਾਂ ਵੱਲੋਂ ਜਿਹੜੀ ਆ ਫਰਦਰ ਹੁਣ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਜਾਵੇ ਕਿਉਂਕਿ ਏਰੀਆ ਉਹਨਾਂ ਦਾ ਜੁਰਿਡਿਕਸ਼ਨ ਬਣਦੀ।
ਜੀ। ਇਹ ਕਿੱਥੇ ਕਿਹੜੇ ਇਲਾਕੇ 'ਚ ਰਹਿੰਦੇ ਸੀ ਇਹ ਪਰਿਵਾਰ ਦੇ?
ਇਹ ਫਿਲਹਾਲ ਪਿਛਲਾ ਪਿੰਡ ਤੇ ਇਹਨਾਂ ਦਾ ਬਲੱਗਣ ਹੈ ਜੀ ਤੇ ਇੱਥੇ ਕਿਰਾਏ ਦੇ ਦੱਸ ਰਹੇ ਵੀ ਨਹਿਰੂ ਕਲੋਨੀ ਸ਼ਾਇਦ ਰਹਿ ਰਹੇ ਜੀ। ਹਾਂਜੀ
ਬਿਲਕੁਲ, ਧੰਨਵਾਦ। ਇਹ
ਡੀਐਸਪੀ ਨੇ ਜਿੰਨਾ ਕੁ ਪ੍ਰੀਲਿਮਿਨਰੀ ਪਤਾ ਲੱਗਾ ਸੀਆਰਪੀਐਫ ਚੋਂ ਉਹਨਾਂ ਦੀਆਂ ਜੋ ਇੱਥੇ ਹਾਲੀ ਪਤਾ ਲੱਗਾ ਜਿੰਨਾ ਕੁ ਸ਼ੁਰੂਆਤੀ
ਸੀਆਰਪੀਐਫ।
ਜੀ।
ਵੀ ਉਹਨਾਂ ਦੇ ਦੋ ਮੈਰਿਜ ਕੋਈ ਉਸੇ ਨੂੰ ਲੈ ਕੇ ਉਹਨਾਂ ਦਾ ਝਗੜਾ ਉਸੇ ਚੋਂ ਪਹਿਲੀ ਮੀਆਂ ਬੀਵੀ ਨਾਲ ਚੱਲਦਾ ਸੀ। ਅੱਜ ਕੋਈ ਉਹਨਾਂ ਦਾ ਝਗੜਾ ਹੋਇਆ ਵਾ ਤੇ ਇੱਥੇ ਹੀ ਸੜਕ ਤੇ ਹੀ ਉਹਨਾਂ ਦਾ ਕੋਈ ਗੱਲਬਾਤ ਕਰਕੇ ਤੇ ਜਦੋਂ ਵਾਪਸ ਜਾਣ ਲੱਗੇ ਆ, ਇਹਦੇ ਵਿੱਚ ਬਚਿੱਤਰ ਸਿੰਘ ਵੱਲੋਂ ਜਿਹੜੀ ਆਪਣੇ ਜਿਹੜਾ ਉਹਦਾ ਪਹਿਲਾ ਪਰਿਵਾਰੀ ਉੱਤੇ, ਹਾਂਜੀ, ਉਹਨਾਂ ਵੱਲੋਂ ਉਹਨਾਂ ਦੇ ਫਾਇਰਿੰਗ ਕਰ ਦਿੱਤੀ ਗਈ ਹੈ।
ਰਿਟਾਇਰਡ ਡੀਐਸਪੀ ਜਿਹੜਾ,
ਕਿਹਦੇ ਕਿਹਦੇ ਫਾਇਰਿੰਗ ਕੀਤੀ?
ਕਿਹਦੇ ਉੱਤੇ ਫਾਇਰਿੰਗ ਕੀਤੀ?
ਉਹਦੇ ਵਿੱਚ ਉਹਨਾਂ ਦੇ ਬੇਟੇ ਦੇ ਆ ਜੀ ਤੇ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੀ ਨੂੰਹ ਆ ਜੀ।
ਕਿੰਨੇ ਰਾਉਂਡ ਗੋਲੀ ਚੱਲੀ ਹੈ?
ਇਹ ਹਾਲੀ ਕਲੀਅਰ ਕਰ ਰਹੇ ਆ ਜੀ, ਹਾਲੀ ਸਰਚ ਕਰ ਰਹੇ ਆ ਮੌਕੇ ਦੀ।
ਹਸਪੀਟਲ ਦਾਖਲ ਹੈ ਸਾਰੇ?
ਉਹ ਜਿਹੜੇ ਇਹ ਇੰਜਰਡ ਨੇ, ਉਹ ਸਾਰਿਆਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਵਾ।
ਸਰ, ਇੱਥੇ ਨਾਕਾ ਲਗਾਇਆ ਗਿਆ ਸੀ ਤੁਹਾਡੇ ਵੱਲੋਂ ਕਹਿ ਰਹੇ?
ਉਹ ਸਾਰਾ ਰਾਉਂਡ ਅਪ ਕਰ ਲਿਆ ਗਿਆ ਬੰਦਾ ਜਿਹੜਾ ਵਾ।
ਜਿਹਨੇ ਗੋਲੀਆਂ ਚਲਾਈਆਂ ਸੀਆਰਪੀਐਫ ਦਾ ਹੈ ਕਿ ਪੰਜਾਬ ਪੁਲਿਸ ਦਾ?
ਉਹ ਨਹੀਂ, ਸੀਆਰਪੀਐਫ ਵਿੱਚ ਨੇ, ਉਹ ਰਾਉਂਡ ਅਪ ਕਰ ਲਿਆ ਗਿਆ ਵਾ। ਬੇਸਿਕਲੀ ਏਰੀਆ ਜਿਹੜਾ ਇਹ ਮਜੀਠਾ ਰੋਡ ਥਾਣੇ ਦਾ ਵਾ, ਬੰਦਾ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ ਵਾ।
ਸਰ, ਉਹ ਤੁਹਾਡੇ ਇੱਥੇ ਰਿਪੋਰਟ ਲਿਖਾਉਣਾ ਸੀ ਜਾਂ ਹਸਪਤਾਲ ਵਿੱਚ ਇਲਾਜ ਲੂਜ ਕਰਾਉਣਾ ਸੀ? ਕੀ ਹੈ
ਮੈਂ ਦੱਸ ਰਿਹਾ ਵੀ ਕੋਈ ਝਗੜੇ ਨੂੰ ਲੈ ਕੇ ਹਾਲੀ ਆਏ ਆ ਤੇ ਵਾਪਸ ਚਲੇ ਗਏ, ਸਾਡੇ ਕੋਲ ਰਿਪੋਰਟ ਕੋਈ ਨਹੀਂ ਹੋਈ, ਇੱਥੋਂ ਹੀ ਮੁੜ ਗਏ ਨੇ ਉਹ ਤੇ ਇੱਥੇ ਹੀ ਆ ਕੇ ਝਗੜਾ ਹੋਇਆ ਵਾ ਤੇ ਜੀ।
ਕੋਈ ਜਾਨੀ ਸਰ, ਮੌਤ ਵੀ ਕਹਿੰਦੇ ਹੋਈ,
ਪਿਸਟਲ ਲਾਇਸੈਂਸੀ ਸੀ ਉਹਨਾਂ ਦੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ?
ਉਹ ਸਾਰੀਆਂ ਚੀਜ਼ਾਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਭ ਕਲੀਅਰ ਹੋ ਜਾਏਗਾ ਜੀ।
ਕਿਸੇ ਦੀ ਮੌਤ ਵੀ ਹੋਈ ਹੈ?
ਤੁਸੀਂ ਕਹਿ ਰਹੇ ਹੋ ਨਾ ਬੰਦਾ ਫੜਿਆ ਗਿਆ ਵਾ।
ਬੰਦਾ ਰਾਉਂਡ ਅਪ ਹੋ ਗਿਆ ਵਾ ਜੀ। ਹਾਲੀ ਮੈਂ ਦੱਸਿਆ ਵੀ ਤੁਹਾਨੂੰ ਜ਼ਿਆਦਾ ਇਹਦੇ ਵਿੱਚ ਜਿਹੜੀ ਡਿਟੇਲ ਆ, ਇਹ ਏਰੀਆ ਪੈਂਦਾ ਵਾ ਥਾਣਾ ਮਜੀਠਾ ਰੋਡ ਦਾ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਵੱਲੋਂ?
ਮੈਂ ਕਿਹਾ ਜੀ ਹਾਲੀ ਪ੍ਰੀਲਿਮਿਨਰੀ ਸਟੇਜ ਤੇ ਹੀ ਹੈਗਾ ਜੀ, ਤੁਹਾਨੂੰ ਸਾਰਾ ਕੁਝ।
ਕਿਸੇ ਦੀ ਮੌਤ ਵੀ ਹੋਈ ਹੈ?
ਬ੍ਰਦਰ, ਐਡਮਿਟ ਕਰਵਾਇਆ ਗਿਆ ਵਾ, ਹਾਲੇ ਕੋਈ
ਕਿੰਨੇ ਜਣੇ?
ਗੋਲੀ ਕਿੱਥੇ ਲੱਗੀ? ਕਿੱਥੇ ਲੱਗੀ ਸਰ
ਐਸੀ ਨਹੀਂ।
ਕਿੰਨੇ ਜਣੇ?
ਗੋਲੀ, ਕਿਹੜੀ ਜਗ੍ਹਾ ਤੇ?
ਬ੍ਰਦਰ, ਐਡਮਿਟ ਕਰਵਾ ਦਿੱਤਾ ਗਿਆ ਵਾ, ਤਿੰਨ ਜਣੇ ਐਡਮਿਟ।
ਕਿੰਨੇ ਜਣੇ ਐਡਮਿਟ ਕਰਾਏ?
ਤਿੰਨਾਂ ਤੇ ਗੋਲੀਆਂ ਲੱਗੀਆਂ ਜੀ?
ਬ੍ਰਦਰ, ਮੈਂ ਹਾਲੀ ਮੌਕੇ ਤੇ ਜਾਣਗੇ ਐਸਐਚਓ ਮਜੀਠਾ ਰੋਡ ਵੀ ਮੈਂ ਵੀ ਜਾਣਦਾ ਹਾਂ, ਫਿਰ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਫਰਦਰ ਅਸੀਂ ਸਟੇਟਮੈਂਟ ਦੇ ਸਕਦੇ ਜੀ।
ਠੀਕ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਬ੍ਰਦਰ, ਮੈਂ ਦੱਸ ਰਿਹਾ ਵੀ ਮੌਕੇ ਤੇ ਜਿਹੜੇ ਐਸਐਚਓ ਮਜੀਠਾ ਰੋਡ ਨੇ ਆ ਚੁੱਕੇ ਨੇ, ਉਹਨਾਂ ਵੱਲੋਂ ਜਿਹੜੀ ਆ ਫਰਦਰ ਹੁਣ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਜਾਵੇ, ਕਿਉਂਕਿ ਏਰੀਆ ਉਹਨਾਂ ਦਾ ਜੁਰਿਡਿਕਸ਼ਨ ਬਣਦੀ।
ਜੀ। ਇਹ ਕਿੱਥੇ, ਕਿਹੜੇ ਇਲਾਕੇ 'ਚ ਰਹਿੰਦੇ ਸੀ ਇਹ ਪਰਿਵਾਰ ਦੇ?
ਇਹ ਫਿਲਹਾਲ ਪਿਛਲਾ ਪਿੰਡ ਤੇ ਇਹਨਾਂ ਦਾ ਬਲੱਗਣ ਹੈ ਜੀ, ਤੇ ਇੱਥੇ ਕਿਰਾਏ ਦੇ ਦੱਸ ਰਹੇ ਵੀ ਨਹਿਰੂ ਕਲੋਨੀ ਸ਼ਹਿਰ ਰਹਿ ਰਹੇ ਜੀ। ਹਾਂਜੀ।
ਬਿਲਕੁਲ, ਧੰਨਵਾਦ। ਇਹ।